ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਹੜੇ 19 ਜੂਨ 1595 ਈਸਵੀ ਦੇ ਵਿੱਚ ਇਸ ਜਗਤ ਦੇ ਵਿੱਚ ਪਿਤਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਤਾ ਗੰਗਾ ਜੀ ਤੇ ਇਹਨਾਂ ਦੇ ਗ੍ਰਹਿ ਦੇ ਵਿਖੇ ਆਓ, ਉਸ ਸਮੇਂ ਦੀ ਗੱਲ ਕਰਨ ਲੱਗਿਆ ਹਾਂ ਜੀ। ਆਇਆ ਦਿਨ ਸੋਹਣਾ 19 ਜੂਨ ਵਾਲਾ, ਆਇਆ ਦਿਨ ਸੋਹਣਾ 19 ਜੂਨ ਵਾਲਾ, ਗੁਰਾਂ ਭਾਗ ਵਡਾਲੀ ਨੂੰ ਲਾਏ ਆ ਕੇ, ਮਾਤਾ ਗੰਗਾ ਦੀ ਖੁਸ਼ੀ ਨਾ ਜਾਏ ਝੱਲੀ। ਮਨ ਮਹਿਕਿਆ ਐਸੀ ਔਲਾਦ ਪਾ ਕੇ, ਕਿਸਮਤ ਨਾਲ ਜੋ ਮਿਲਿਆ ਇਹ ਲਾਲ ਸੋਹਣਾ। ਕਿਸਮਤ ਨਾਲ ਜੋ ਮਿਲਿਆ ਇਹ ਲਾਲ ਸੋਹਣਾ, ਵਾਹਿਗੁਰੂ ਦਾ ਸ਼ੁਕਰ ਗੁਜ਼ਾਰਦੀ ਮਾਂ, ਜਦੋਂ ਮਹਿਕਦਾ ਟਹਿਕਦਾ ਵਿੱਚ ਗੋਦੀ ਤੇ ਨਾਲ ਰੀਝਦੇ ਉਹਨੂੰ ਬਲਿਹਾਰਦੀ ਮਾਂ, ਨਾਲ ਰੀਝਦੇ ਉਹਨੂੰ ਬਲਿਹਾਰਦੀ ਮਾਂ। ਇਹੋ ਪੁੱਤ ਸੋਹਣਾ ਸਾਰੇ ਜੱਗ ਵਿੱਚੋਂ ਸੂਰਜ ਵਾਂਗਰਾਂ ਮਹਿਕ ਖਿਲਾਰਦਾ ਏ, ਚੰਦਰ ਵਾਂਗਰਾਂ, ਚੰਦਨ ਵਾਂਗਰਾਂ ਜਿਸਮ ਦੀ ਮਹਿਕ ਇਸ ਦੀ ਵਾਂਗ ਫੁੱਲਾਂ ਦੇ ਮਹਿਕ ਖਿਲਾਰਦਾ ਏ। ਇਹਦੇ ਚਿਹਰੇ ਦੀ ਲਾਲੀ ਦੀ ਚਮਕ ਵੱਖਰੀ, ਉਸ ਚਮਕ ਨਾਲ ਹਿਰਦੇ ਠਾਰਦਾ ਏ। ਉਸ ਦੇ ਦੁੱਖ 84 ਦੇ ਜਾਣ ਕੱਟੇ, ਤੇ ਜਿਸ ਤੇ ਮਿਹਰ ਦੀ ਨਜ਼ਰ ਇਹ ਮਾਰਦਾ ਏ, ਜਿਸ ਤੇ ਮਿਹਰ ਦੀ ਨਜ਼ਰ ਇਹ ਮਾਰਦਾ ਏ। ਸਤਿ ਸ਼੍ਰੀ ਅਕਾਲ। ਪ੍ਰਿਥੀ ਚੰਦ ਨੇ ਰਚੀ ਗੱਦੀ ਦੀ ਆਸ ਰੱਖੀ, ਪ੍ਰਿਥੀ ਚੰਦ ਨੇ ਗੁਰਗੱਦੀ ਦੀ ਆਸ ਰੱਖੀ, ਪਾਣੀ ਉਸ ਦੀ ਆਸ ਤੇ ਫਿਰ ਗਿਆ ਸੀ। ਮਿਹਰਬਾਨ ਲਈ ਸੋਚ ਨਾ ਹੋਈ ਪੂਰੀ, ਨੀਚ ਕਰਮ ਹੁਣ ਕਰਨ ਵਿੱਚ ਘਿਰ ਗਿਆ ਸੀ। ਵਿੱਚ ਕ੍ਰੋਧ ਦੀ ਅੱਗ ਦੇ ਸੜਨ ਲੱਗਾ, ਕਿਉਂਕਿ ਪਾਣੀ ਉਮੀਦਾਂ ਤੇ ਫਿਰ ਗਿਆ ਸੀ। ਉਹ ਚਾਲਾਂ ਝੱਲਦਾ ਗੁਰਾਂ ਨੂੰ ਖਤਮ ਕਰਨਾ, ਤਾਂ ਇੰਨਾ ਉਹ ਕਿਰਦਾਰ ਵਿੱਚ ਗਿਰ ਗਿਆ ਸੀ, ਇੰਨਾ ਉਹ ਕਿਰਦਾਰ ਤੋਂ ਗਿਰ ਗਿਆ ਸੀ। ਦਾਈ ਰਾਹੀਂ ਜੋ ਜ਼ਹਿਰ ਪਿਆਵਣੇ ਦੀ ਪ੍ਰਿਥੀ ਚੰਦ ਦਾ ਯਤਨ ਨਾ ਸਫਲ ਹੋਇਆ।
ਜਦੋਂ ਰਾਹੀਂ ਸਪੇਰੇ ਦੇ ਚਾਲ ਖੇਡੀ, ਉਦੋਂ ਸੱਪ ਸਪੇਰੇ ਦਾ ਖਤਮ ਹੋਇਆ। ਉਹਨਾਂ ਦਿਨਾਂ ਵਿੱਚ ਚੇਚਕ ਸੀ ਹੋਈ ਫੈਲੀ, ਉਹਨਾਂ ਦਿਨਾਂ ਵਿੱਚ ਚੇਚਕ ਸੀ ਹੋਈ ਫੈਲੀ, ਥੋੜ੍ਹਾ ਉਸ ਦਾ ਗੁਰਾਂ ਤੇ ਅਸਰ ਹੋਇਆ। ਤੇ ਜਦੋਂ ਪੁਰਖ ਅਕਾਲ ਦੀ ਹੋਈ ਕਿਰਪਾ, ਅਸਰ ਚੇਚਕ ਦਾ ਉਦੋਂ ਬੇਅਸਰ ਹੋਇਆ, ਅਸਰ ਚੇਚਕ ਦਾ ਉਦੋਂ ਬੇਅਸਰ ਹੋਇਆ। ਚੱਲੀ ਚਾਲ ਵਿਰੋਧੀਆਂ ਵਿੱਚ ਦਹੀਂ, ਅੱਜ ਗੁਰਾਂ ਨੂੰ ਜ਼ਹਿਰ ਪਿਆਵਣੇ ਦੀ। ਸਫਲ ਹੋਣਾ ਕੀ, ਮੂੰਹ ਦੇ ਭਾਰ ਡਿੱਗੇ, ਵਿਉਂਤ ਵਿੱਢੀ ਸੀ ਜਿਹੜੀ ਮਰਵਾਵਣੇ ਦੀ। ਪਾਜ ਉਘੜ ਗਿਆ ਪ੍ਰਿਥੀ ਚੰਦ ਵਾਲਾ, ਬ੍ਰਾਹਮਣ ਰਾਹੀਂ ਇਹ ਖੇਡ ਖਿਡਾਵਣੇ ਦੀ। ਸਾਰੀ ਸਾਜ਼ਿਸ਼ ਫਿਰ ਹੋਈ ਨਾਕਾਮ ਇਹੋ, ਜਿਹੜੀ ਰਚੀ ਸੀ ਗੁਰੂ ਨੂੰ ਮਰਵਾਵਣੇ ਦੀ, ਜਿਹੜੀ ਰਚੀ ਸੀ ਗੁਰੂ ਮਰਵਾਵਣੇ ਦੀ। ਅਕਾਲ ਪੁਰਖ ਨੇ ਜਿਸ ਨੂੰ ਭੇਜਿਆ ਸੀ, ਕੱਦ ਉੱਚਾ ਸੀ ਬਹੁਤ ਬੁਲੰਦ ਉਸ ਦਾ, ਉਹ ਸੂਰਵੀਰਤਾ ਵਿੱਚ ਸੀ ਬਲੀ ਪੂਰਾ ਤੇ ਮਿੱਠਾ ਬੋਲ ਸੀ ਵਾਂਗ ਗੁਲਕੰਦ ਉਸ ਦਾ। ਹਰਨ ਨੇਤਰ ਤੇ ਉੱਚੇ ਸੀ ਪੱਬ ਦਿਸਦੇ, ਕਣਕ ਬੰਨਾ ਸੀ ਦਿਸਦਾ ਰੰਗ ਉਸ ਦਾ। ਰਾਜਨੀਤੀ ਤੇ ਧਰਮ ਦੀ ਸੋਚ ਦੇ ਲਈ ਹੈ ਸੀ ਬੜਾ ਅਨੋਖਾ ਜਿਹਾ ਢੰਗ ਉਸ ਦਾ, ਹੈ ਸੀ ਬੜਾ ਅਨੋਖਾ ਜਿਹਾ ਢੰਗ ਉਸ ਦਾ। ਪੰਜਵੇਂ ਪਾਤਸ਼ਾਹ ਜਦੋਂ ਸ਼ਹੀਦ ਹੋਏ, ਮੋੜ ਨਵਾਂ ਇਤਿਹਾਸ ਵਿੱਚ ਆ ਗਿਆ ਸੀ। ਮੀਰੀ ਪੀਰੀ ਤਲਵਾਰ ਦੀ ਗੱਲ ਹੋਈ, ਸੰਤ ਸਿਪਾਹੀ ਲਿਬਾਸ ਮਨ ਭਾ ਗਿਆ ਸੀ। ਸ਼ਸਤਰ ਧਾਰੀ ਹੋਣਾ, ਘੋੜੇ ਰੱਖ ਲੈਣੇ, ਸ਼ਿਕਾਰ ਖੇਡਣ ਦਾ ਮਨ ਬਣਾ ਲਿਆ ਸੀ। ਉਹ ਕਰੋ ਕਸਰਤਾਂ, ਗੱਤਕੇ ਦੀ ਖੇਡ ਖੇਡੋ, ਕਰੋ ਕਸਰਤਾਂ, ਗੱਤਕੇ ਦੀ ਖੇਡ ਖੇਡੋ, ਪਿੜ ਘੋਲਾਂ ਲਈ ਗੁਰਾਂ ਖੁਦਵਾ ਲਿਆ ਸੀ। ਆਖਰੀ ਲਾਈਨਾਂ ਨੇ ਜੀ। ਵਿੱਚ ਬੁਜ਼ਦਲਾਂ ਤਾਕਤਾਂ ਭਰਨ ਦੇ ਲਈ, ਵਿੱਚ ਬੁਜ਼ਦਲਾਂ ਤਾਕਤਾਂ ਭਰਨ ਦੇ ਲਈ ਢਾਡੀ ਕਲਾ ਨੂੰ ਮੁੜ ਸੁਰਜੀਤ ਕੀਤਾ। ਵੀਰ ਰਸ ਗਾਏ ਜਦੋਂ ਢਾਡੀਆਂ ਨੇ, ਉਹ ਸਿੱਖਾਂ ਜ਼ਾਲਮਾਂ ਤਾਈਂ ਭੈਭੀਤ ਕੀਤਾ। ਸਤਿਗੁਰਾਂ ਨੇ ਸ਼ਸਤਰ ਉਠਾਏ ਜਦੋਂ, ਸਤਿਗੁਰਾਂ ਨੇ ਸ਼ਸਤਰ ਉਠਾਏ ਜਦੋਂ, ਉਦੋਂ ਹਾਕਮ ਫਿਰ ਬਹੁਤ ਘਬਰਾ ਗਿਆ ਸੀ। ਕੁਲਵਿੰਦਰ ਗਾਖਲ ਕਹਿੰਦਾ, ਸੁਣੋ ਗੌਰ ਕਰਕੇ, ਕੁਲਵਿੰਦਰ ਗਾਖਲ ਕਹਿੰਦਾ, ਸੁਣੋ ਗੌਰ ਕਰਕੇ, ਸਮਾਂ ਯੁੱਧ ਹੁਣ ਕਰਨ ਦਾ ਆ ਗਿਆ ਸੀ, ਸਮਾਂ ਯੁੱਧ ਹੁਣ ਜਿੱਤਣੇ ਦਾ ਆ ਗਿਆ ਸੀ, ਸਮਾਂ ਯੁੱਧ ਹੁਣ ਕਰਨ ਦਾ ਆ ਗਿਆ ਸੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।